ਦੋਸਤੋ, ਇਹ ਬੰਦਾ ਜਿਸ ਕਿਨਾਰੇ ਦੌੜ ਰਿਹਾ ਹੈ, ਇਸ ਨੂੰ ਡੈਮ ਹੋਲ ਕਹਿੰਦੇ ਹਨ ਤੇ ਕੁਝ ਲੋਕ ਇਸ ਨੂੰ ਨਰਕ ਦਾ ਦਰਵਾਜ਼ਾ ਵੀ ਕਹਿੰਦੇ ਹਨ, ਕਿਉਂਕਿ ਅਗਰ ਕੋਈ ਗਲਤੀ ਨਾਲ ਇਸ ਵਿੱਚ ਡਿੱਗ ਗਿਆ ਤਾਂ ਉਸ ਦੀ ਮੌਤ ਪੱਕੀ ਹੈ। ਇਹ ਜੋ ਹੋਲ ਹੁੰਦੇ ਹਨ, ਇਹ ਸੱਤਰ ਫੁੱਟ ਚੌੜੇ ਹੁੰਦੇ ਹਨ। ਇਹ ਹੋਲ ਡੈਮ ਦੇ ਉੱਪਰ ਇਸ ਲਈ ਬਣਾਏ ਜਾਂਦੇ ਹਨ ਤਾਂ ਜੋ ਡੈਮ ਦਾ ਪਾਣੀ ਓਵਰਫਲੋ ਨਾ ਹੋਵੇ। ਇਹ ਹੋਲ ਅਨਕੰਟਰੋਲ ਹੁੰਦੇ ਹਨ। ਜਦੋਂ ਡੈਮ ਦਾ ਪਾਣੀ ਜ਼ਿਆਦਾ ਵੱਧ ਜਾਂਦਾ ਹੈ ਤਾਂ ਉਹ ਪਾਣੀ ਆਪਣੇ ਆਪ ਓਵਰਫਲੋ ਹੋ ਕੇ ਇਸ ਹੋਲ ਰਾਹੀਂ ਬਾਹਰ ਨਿਕਲਦਾ ਹੈ। ਇਹ ਹੋਲ ਅਨਕੰਟਰੋਲ ਹੁੰਦੇ ਹਨ। ਜਦੋਂ ਡੈਮ ਦਾ ਪਾਣੀ ਜ਼ਿਆਦਾ ਵੱਧ ਜਾਂਦਾ ਹੈ ਤਾਂ ਉਹ ਪਾਣੀ ਆਪਣੇ ਆਪ ਓਵਰਫਲੋ ਹੋ ਕੇ ਇਸ ਹੋਲ ਰਾਹੀਂ ਬਾਹਰ ਨਿਕਲਦਾ ਹੈ। ਇਸ ਹੋਲ ਰਾਹੀਂ ਇੱਕ ਸੈਕਿੰਡ ਵਿੱਚ ਪੰਦਰਾਂ ਲੱਖ ਲੀਟਰ ਪਾਣੀ ਬਾਹਰ ਨਿਕਲ ਜਾਂਦਾ ਹੈ। ਇਸ ਲਈ ਇਹ ਹੋਲ ਜ਼ਿਆਦਾ ਖਤਰਨਾਕ ਹੁੰਦੇ ਹਨ। ਦੋਸਤੋ, ਅਗਰ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ।